ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ color palette ਤੇ ਰੰਗ ਲਗਾਉਣ ਦਾ ਢੰਗ ਦੱਸਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਟਾਈਟੇਨੀਅਮ ਵਾਈਟ ਹੈ, ਫਿਰ ਨੇਪਲਸ ਯੈਲੋ ਹੈ, ਫਿਰ ਲੈਮਨ ਯੈਲੋ ਹੈ, ਫਿਰ ਕੈਡਮੀਅਮ ਯੈਲੋ ਹੈ, ਫਿਰ ਔਰੇਂਜ ਹੈ, ਕੈਡਮੀਅਮ ਔਰੇਂਜ, ਫਿਰ ਵਰਮਿਲੀਅਨ ਹਿਊ ਹੈ, ਫਿਰ ਹੈਗਾ ਰੋਜ਼ ਮਡਾਰ, ਫਿਰ ਕ੍ਰਿਮਜ਼ਨ ਲੇਕ, ਫਿਰ ਮੋਵ, ਫਿਰ ਅਲਟਰਾਮੈਰੀਨ, ਫ੍ਰੈਂਚ ਅਲਟਰਾਮੈਰੀਨ ਬਲੂ ਹੈ ਇਹ। ਫਿਰ ਇਹ ਆ ਗਿਆ ਜੀ ਕੋਬਾਲਟ ਬਲੂ, ਫਿਰ ਸਰੇਲੀਅਨ, ਫਿਰ ਪ੍ਰਸ਼ੀਅਨ ਬਲੂ, ਫਿਰ ਵਿਰਿਡਨ ਗ੍ਰੀਨ, ਫਿਰ ਐਮਰਲਡ ਗ੍ਰੀਨ ਹੈ ਇਹ, ਫਿਰ ਕੈਡਮੀਅਮ ਗ੍ਰੀਨ ਪੇਲ ਹੈ ਇਹ, ਫਿਰ ਸੈਪ ਗ੍ਰੀਨ ਹੈ ਜੀ, ਫਿਰ ਪ੍ਰਸ਼ੀਅਨ ਗ੍ਰੀਨ ਹੈ, ਫਿਰ ਬਲੈਕ ਹੈ, ਫਿਰ ਵੈਂਡਕ ਬਰਾਊਨ ਹੈ। ਇਹਦੇ ਨਾਲ ਤੁਸੀਂ ਬਰਨਟ ਸਾਈਨਾ ਵੀ ਲਾ ਸਕਦੇ ਹੋ, ਇੱਥੇ ਬਰਨਟ ਸੀਨਾ ਹੀ ਹੈ। ਆ ਇੰਡੀਅਨ ਰੈੱਡ ਹੈ। ਸੋ ਇਸ ਤਰ੍ਹਾਂ ਕਲਰਸ ਲਾਉਣੇ ਚਾਹੀਦੇ ਤਾਂ ਕਿ ਇੱਕ ਦੂਜੇ ਦੇ ਨੇੜੇ ਹੋਣ ਜਿਹੜੇ ਕਲਰਸ, ਉਹਨੂੰ ਖਰਾਬ ਨਾ ਕਰ ਦੇਣ। ਜਿਵੇਂ ਬਲੂ ਦੇ ਨੇੜੇ ਤੁਸੀਂ ਯੈਲੋ ਲਗਾ ਲਿਆ ਪੈਲਟ 'ਚ, ਤਾਂ ਉਹ ਆਪਸ 'ਚ ਮਿਕਸ ਹੋ ਜਾਣਗੇ ਤੇ ਗ੍ਰੀਨ ਟੋਨ ਬਣ ਜੂਗੀ, ਹਨਾ। ਤੇ ਇਹਦੇ ਇਸ ਤਰ੍ਹਾਂ ਕਲਰ ਲਾਉਣ ਨਾਲ ਤੁਹਾਡੇ ਕਲਰਸ ਦੀ ਪਿਓਰਿਟੀ ਕਾਇਮ ਰਹਿੰਦੀ ਹੈ ਜੀ। ਬਹੁਤ ਬਹੁਤ ਸ਼ੁਕਰੀਆ।